ਥੋੜੀ ਸਲੋ ਲਗਾਉਣੀ ਸੀ ਨਿੱਕੇ। ਆ ਮਸੂਰੀ ਨੂੰ ਗਈ ਚਲੀ। ਦੇਖੋ ਹੁਣ ਕਲੀਅਰ ਹੋ ਗਈ। ਕੀ ਕਿਹਾ ਹੈ? ਆ ਆ ਗੰਗਾ ਨਦੀ ਆ। ਉਹ ਮਸਤ ਗੰਗਾ ਕਿਨਾਰੇ ਸੁੱਤਾ ਪਿਆ, ਬੈਗ ਬੂਗ ਰੱਖ ਕੇ ਉਹਦਾ। ਰਾਏ ਲਾਈਟਾਂ ਦੇਖੋ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ। Good morning.
ਸਰਾਣੇ, ਚਾਦਰਾਂ ਉੱਪਰ ਲੈਣ ਲਈ ਤੇ ਜਿਹੜਾ
ਉਹ ਫਟਿਆ ਹੀ ਹੈ ਜੀ, ਮਗਰ ਬੱਦਲ ਬਹੁਤ ਆ, ਜਿਵੇਂ ਕਿ ਰਾਤ ਮੀਂਹ ਪਿਆ ਸੀ।
ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਕੱਲ ਆਪਾਂ ਘਰ ਤੋਂ ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ ਪਹੁੰਚੇ ਸੀਗੇ। ਇੱਕ ਨਵਾਂ ਰਸਤਾ ਦੇਖਿਆ ਸੀ, ਸਕੂਨ ਭਰਿਆ ਰਸਤਾ ਦੇਖਿਆ ਸੀ, ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕੀਤੇ ਸੀਗੇ। ਤੇ ਅੱਜ ਆਪਾਂ ਗੁਰਦੁਆਰਾ ਸਾਹਿਬ ਤੋਂ ਰਿਸ਼ੀਕੇਸ਼ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜਾ ਰਹੇ ਹਾਂ। ਉੱਥੇ ਜਾ ਕੇ ਰਾਤ ਰੁਕਾਂਗੇ, ਰਾਤ ਦੇ ਨਜ਼ਾਰੇ ਦੇਖਾਂਗੇ, ਦਰਸ਼ਨ ਕਰਾਂਗੇ ਤੇ ਸਵੇਰ ਨੂੰ ਆਪਾਂ ਅੱਗੇ ਗੋਬਿੰਦ ਘਾਟ ਲਈ ਚਾਲੇ ਪਾਵਾਂਗੇ। ਜੇਕਰ ਕਿਸੇ ਨੇ ਪਿਛਲੀ ਵੀਡੀਓ ਨਹੀਂ ਦੇਖੀ ਤਾਂ ਜਰੂਰ ਦੇਖਿਓ, ਤੁਹਾਨੂੰ ਬਹੁਤ ਮਜ਼ਾ ਆਊਗਾ ਤੇ ਅੱਜ ਦੀ ਵੀਡੀਓ ਵੀ ਤੁਹਾਡੇ ਲਈ ਬਹੁਤ ਹੀ ਖਾਸ ਆ। ਤਾਂ ਆਓ ਚੱਲਦੇ ਹਾਂ।
ਅੱਗੇ ਪੰਜਾਹ ਹੀ ਹੋਰ ਰਹਿ ਜਾਣਾ ਵਾ। ਕਿੰਨੇ ਵਜੇ? ਸਾਢੇ ਚਾਰ, ਸਾਢੇ ਪੰਜ, ਸਾਢੇ ਛੇ, ਆਪਾਂ ਸੱਤ ਕੁ ਵਜੇ ਨੂੰ ਗੁਰਦੁਆਰਾ ਸਾਹਿਬ ਪਹੁੰਚ ਜਾਂਗੇ। ਤੇ ਆਹ ਨਦੀ ਇੱਕ ਕਿੰਨੀ, ਮੈਂ ਕਹਿੰਦਾ ਪਾਣੀ ਸਾਰਾ ਕੱਢੀ ਇੱਧਰ ਨੂੰ ਜਾਂਦੇ ਆ। ਸੁਖਪ੍ਰੀਤ, ਡੈਮ ਉਹ ਲਾਇਆ ਹੋਇਆ ਪ੍ਰੋਜੈਕਟ, ਤਾਈਓ ਨਹੀਂ ਉੱਧਰ ਜਾ ਰਿਹਾ ਪਾਣੀ। ਆ ਜਮਨਾ ਨਦੀ ਦਾ ਸਾਰਾ ਪਾਣੀ ਇੱਧਰ ਆ ਰਿਹਾ ਸੀ, ਉੱਧਰ ਤਾਂ ਬਹੁਤ ਘੱਟ ਜਾ ਰਿਹਾ ਪਾਣੀ।
ਯਾਰ ਮੈਂ ਕਹਿੰਦਾ ਕਈ ਜਗ੍ਹਾ ਬੜੀਆਂ ਘੈਂਟ ਘੈਂਟ ਬਣੀਆਂ ਹੋਈਆਂ ਦੇਹਰਾਦੂਨ ਦੀਆਂ ਨਾ। ਆ ਮਸੂਰੀ ਨੂੰ ਗਈ ਚਲੀ, ਇੱਥੋਂ ਲੱਗ ਹੀ ਰਹਿ ਨਾ ਮਸੂਰੀ।
ਅੱਛਾ।
ਮਸੂਰੀ ਵਾਲੇ ਪਾਸੇ ਬਾਰਿਸ਼ ਹੋ ਰਹੀ ਸੀ ਉਹ।
ਹੂੰ, ਮਸੂਰੀ ਆ ਦੇਖਣ ਵਾਲਾ।
ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ। ਗਲਤ ਨਾ ਹੋਈਏ, ਅੱਧੇ ਘੰਟੇ ਤੋਂ ਜ਼ਿਆਦਾ ਹੋ ਗਿਆ ਆਪਾਂ ਨੂੰ ਦੇਹਰਾਦੂਨ ਚ ਵੜੇ ਹੋਇਆ
ਹੋ ਗਿਆ ਹੋਣਾ ਕਦੋਂ, ਕਿਹੜੇ ਵੇਲਿਆਂ ਦੇ ਬੜੇ ਵੇ।
ਹਨਾ। ਹਨੀ ਵੱਧ ਬੜਾ ਹੋ ਗਿਆ ਵਾ, ਇੰਨਾ ਬੜਾ ਯਾਰ ਦੇਹਰਾਦੂਨ।
ਵੱਧ ਹੀ ਹੋ ਗਿਆ ਜੀ ਮੇਰੇ ਹਿਸਾਬ ਨਾਲ। ਬਹੁਤ ਵੱਡਾ।
ਆ ਸਾਰੀਆਂ ਜਿਹੜੀਆਂ ਕਿਸ਼ਤੀਆਂ ਕੁਸ਼ਤੀਆਂ ਹੀ ਆ, ਜਿਹੜੀਆਂ ਰਾਫਟਿੰਗ ਰੂਫਟਿੰਗ ਜੀ ਹੁੰਦੀ ਆ ਉਹਦੀਆਂ, ਤੇ ਬਾਕੀ ਚਿੱਤਰਕਾਰੀਆਂ ਬਹੁਤ ਸੋਹਣੀਆਂ ਸੋਹਣੀਆਂ ਉੱਤਰਾਖੰਡ ਦੇ ਵਿੱਚ ਜਿਹੜੀਆਂ ਹੈਗੀਆਂ ਬਣਾ ਦਿੱਤੀਆਂ ਗਈਆਂ। ਇੱਕ ਮਿੰਟ ਕਲੀਅਰ ਹੋ ਲੈਣ ਦਿਓ, ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ, ਹੁਣ ਕਲੀਅਰ ਹੋ ਗਈ। ਹਜੇ ਹਨੇਰਾ ਵਾ, ਫਿਰ ਵੀ ਇੰਨੀ ਬੜੀ ਕੰਧ ਆ ਜਿਹਦੇ ਉੱਤੇ ਪੇਂਟਿੰਗ ਕੀਤੀ ਗਈ ਆ ਸ਼ਿਵ ਸ਼ਿਵ ਸ਼ੰਕਰ ਦੀ, ਭੋਲੇਨਾਥ ਜੀ ਦੀ, ਸ਼ਿਵ ਜੀ ਭਗਵਾਨ ਜੀ ਦੀ।
ਨੀਚੇ ਦੇਖੋ ਸਾਰੀ।
ਤੇ ਮੈਂ ਕਹਿੰਦਾ ਕਿਆ ਹੀ ਗੱਲਾਂ ਬਾਤਾਂ, ਦਿਨੇ ਇਹ ਕਿੰਨੀ ਘੈਂਟ ਲੱਗਦੀ ਹੋਊਗੀ। ਕੀ ਕਿਹਾ?
ਇੰਨੀ ਕੁ ਨੀ, ਨੀਚੇ ਵੀ ਦੇਖੋ ਨਾ।
ਹਾਂ, ਅਰੇ
ਉਹ ਨੀ ਨੀ ਕੁਛ ਦੇਖੋ ਹਨਾ, ਪ੍ਰਗਟ ਹੋਏ ਆ ਸਮੁੰਦਰ ਦੇ ਵਿੱਚ।
ਪੂਰਾ ਉਹ ਬਣਾਇਆ ਹੋਇਆ। ਹਾਂ, ਆਸੇ ਪਾਸੇ ਸਮੁੰਦਰ ਬਣਾਇਆ ਵਾ ਤੇ ਉਹ ਸ਼ਿਵ ਜੀ ਭਗਵਾਨ ਜੀ ਨੂੰ ਪੁਕਾਰ ਰਿਹਾ ਬੰਦਾ, ਭਗਤ ਇਹਨਾਂ ਦਾ।
ਹਾਂ। ਵਾਹ। ਹਾਂ। ਹਮ।
गाड़ी वाला है, गाड़ी वाला है ये, बाइक बाइक वाली हो।
ਇਹ ਗਾੜੀ ਵਾਲਾ ਹੈ? ਅੱਛਾ ਅੱਛਾ।
ਵੈਸੇ ਦੂਰੋਂ ਇਹਦਾ ਨਜ਼ਾਰਾ ਵੱਖਰਾ ਹੋਊਗਾ। ਆਜੋ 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 ਸੁੱਖ, ਡਰਦੀ ਕਿਉਂ
ਹਮ।
ਹੈ? ਆ ਆ ਗੰਗਾ ਨਦੀ ਆ, ਪਰਲੇ ਪਾਸੇ ਬਹਾ ਦੇਖ ਉਹਦਾ ਕਿੰਨਾ ਤਕੜਾ।
ਵਾਹ। ਹਾਂ।
ਆਜੋ, ਤੁਹਾਨੂੰ ਥੱਲੇ ਲੈ ਕੇ ਆਣਾ। ਆ ਵਾ ਮੇਨ ਇੱਥੋਂ। ਮੀਂਹ ਤਾਂ ਬਹੁਤ ਜ਼ਿਆਦਾ ਤੇਜ਼ ਆ, ਮੈਨੂੰ ਪਤਾ ਵਾ, ਪਰ ਏਦਾਂ ਦਿਖਦਾ ਆ ਗੰਗਾ। ਪਿਛਲੀ ਵਾਰ ਜਦੋਂ ਅਸੀਂ ਆਏ ਸੀ ਉਦੋਂ ਜਮਾਂ ਹੀ ਨਹੀਂ ਹੈਗਾ ਸੀ ਪਾਣੀ। ਐਤਕੀ ਤਾਂ ਪਾਣੀ ਮੈਂ ਕਹਿੰਦਾ ਠਾਠਾ ਮਾਰਦਾ, ਪੂਰਾ ਪੂਰਾ ਭਰਿਆ ਪਿਆ ਐਨ। ਬਰਫ ਵਰਗੀਆਂ ਕਣੀਆਂ
ਫੇਰ ਕੱਪੜੇ ਚੇਂਜ ਕਰਨੇ ਪੈਣੇ।
ਕਣੀਆਂ, ਮੈਂ ਕਿਹਾ ਬਰਫ ਵਰਗੀਆਂ। ਉਹ ਦੇਖੋ, ਉਹ ਬਾਈ ਨੂੰ ਕੋਈ ਟੈਨਸ਼ਨ ਨਹੀਂ ਓਏ, ਉਹ ਮਸਤ ਗੰਗਾ ਕਿਨਾਰੇ ਸੁੱਤਾ ਪਿਆ, ਬੈਗ ਬੂਗ ਰੱਖ ਕੇ ਉਹਦਾ, ਉਹਨੂੰ ਕੋਈ ਪਰਵਾਹ ਨਹੀਂ। ਇੱਕ ਉਹ ਸਾਹਮਣੇ ਮੰਦਿਰ ਆ, ਦੇਖੋ ਇੱਥੋਂ ਲਾਈਟਾਂ ਦੇਖੋ।
ਆਹ। ਹਾਂ, ਇਹਨਾਂ ਨੂੰ ਪਤਾ ਨੀ ਲੱਗਦਾ।
ਦੋਸਤੋ, ਵੀਡੀਓ ਰੋਕ ਕੇ ਤੁਹਾਨੂੰ ਇੱਕ ਗੱਲ ਦੱਸਣੀ ਚਾਹੂੰਗਾ। ਜਿਸ ਜਗ੍ਹਾ ਤੇ ਇਸ ਵਕਤ ਅਸੀਂ ਖੜੇ ਹਾਂ ਗੰਗਾ ਘਾਟ ਦੇ ਕਿਨਾਰੇ, ਇਸ ਜਗ੍ਹਾ ਤੇ ਗੋਲ ਗੱਪੇ ਵੇਚਣ ਵਾਲੇ ਬਹੁਤ ਜਾਣੇ ਹੁੰਦੇ ਆ। ਵੱਡੇ ਵੱਡੇ ਗੋਲ ਗੱਪਿਆਂ ਦੇ ਜਿਹੜੇ ਹੈਗੇ ਆ ਆਪਣੀਆਂ ਉਹ ਟੋਕਰੀਆਂ ਭਰੀਆਂ ਹੁੰਦੀਆਂ, ਮਗਰ ਪਾਣੀ ਛੋਟੇ ਜਿਹੇ ਪਤੀਲੇ ਦੇ ਵਿੱਚ ਹੁੰਦਾ। ਪਤਾ ਨਹੀਂ ਕਿਸ ਚੀਜ਼ ਦਾ ਉਹ ਪਾਣੀ ਬਣਿਆ ਹੁੰਦਾ ਵਾ, ਕੀ ਉਹ ਜ਼ਹਿਰ ਹੁੰਦੀ ਹੈ ਨਿਰੀ, ਜਿਹਦੇ ਨਾਲ ਗਲਾ ਫੜਿਆ ਜਾਂਦਾ ਜਦੋਂ ਆਪਾਂ ਦਸ ਰੁਪਏ ਦੇ ਗੋਲ ਗੱਪੇ ਖਾਂਦੇ ਹਾਂ। ਤਾਂ ਗਲਤੀ ਨਾਲ ਵੀ ਇਸ ਜਗ੍ਹਾ ਤੋਂ ਗੋਲ ਗੱਪੇ ਨਾ ਖਾਇਓ।
ਮੀਂਹ ਆ ਗਿਆ।
ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼, ਤੇ ਆਜੋ ਚੱਲਦੇ ਹਾਂ ਅੰਦਰ।
ਵਾਹਿਗੁਰੂ ਸੱਚਾ ਪਾਤਸ਼ਾਹ। ਚਲੋ ਜੀ, ਚੰਦਰਮਾ ਨਿੱਕਾ ਜਿਹਾ ਨਿਕਲਿਆ ਅੱਜ।
ਇਸ ਜਗ੍ਹਾ ਤੋਂ ਰਹਿਣ ਲਈ ਹਾਲ ਤੇ ਕਮਰੇ ਮਿਲਦੇ ਆ। ਇੱਦਾਂ ਕਾਊਂਟਰ ਬਣੇ ਹੋਏ ਆ, ਇੱਧਰ ਗੁਰਦੁਆਰਾ ਸਾਹਿਬ ਆ ਤੇ ਇਸ ਸਾਈਡ ਤੇ ਇਸ ਸਾਈਡ ਜੇ ਕਿਸੇ ਨੇ ਰਜਿਸਟ੍ਰੇਸ਼ਨ ਨਹੀਂ ਕਰਾਈ ਤਾਂ ਉਹ ਆਪਣੀ ਯਾਤਰਾ ਦੀ ਰਜਿਸਟ੍ਰੇਸ਼ਨ ਇਸ ਜਗ੍ਹਾ ਤੇ ਕਰਾ ਸਕਦਾ ਆ ਕੇ, ਜੇ ਕਿਸੇ ਨੇ ਆਨਲਾਈਨ ਨਹੀਂ ਕਰਾਈ। ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ ਬਖਸ਼ੀ ਰੱਖੀ। ਹਾਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ। ਵਾਹ, ਬਹੁਤ ਸੋਹਣੀ, ਬਹੁਤ ਸੋਹਣਾ ਸਟੈਚੂ ਬਣਾਇਆ। ਮਾੜੇ ਦਿਲ ਵਾਲਾ ਬੰਦਾ ਦੇਖ ਨਹੀਂ ਸਕਦਾ ਸਾਰੇ ਸਟੈਚੂ। ਹਾਂ ਬਈ, good morning.
Good morning.
Good morning.
ਉੱਠ, ਹੋ ਗਈ ਨੀਂਦ ਪੂਰੀ? ਤੇ ਤਾਂ ਘੋੜੇ ਵੇਚ ਕੇ ਪੈ ਗਈ ਸੀ ਮੈਨੂੰ ਲੱਗਦਾ। ਤੈਨੂੰ ਤਾਂ ਨਹੀਂ ਪਤਾ ਕੋਈ ਰੌਲਾ ਪਾਈ ਜਾਂਦਾ, ਕੋਈ ਕੁਝ ਕਰੀ ਜਾਂਦਾ ਹਨਾ। ਨਾਈਸ। ਹਾਂਜੀ, ਤੇ ਤਿੰਨ ਵਜੇ ਆਪਾਂ ਉੱਠੇ ਸੀਗੇ ਤੇ ਚਾਰ ਵਜੇ ਦਾ ਸਮਾਂ ਹੋ ਗਿਆ ਤੇ ਨਹਾ ਧੋ ਲਏ ਆ, ਸਮਾਨ ਦੀ ਪੈਕਿੰਗ ਕਰੀ ਜਾਂਦੇ ਆ। ਸਾਰਿਆਂ ਨਾਲੋਂ ਲੇਟ, ਸਾਰਿਆਂ ਨਾਲੋਂ ਲੇਟ।
ਦੋਸਤੋ, ਥੋੜ੍ਹੀ ਜਾਣਕਾਰੀ ਦੇਣਾ ਚਾਹੂੰਗਾ ਤੁਹਾਨੂੰ ਕਿ ਜਿਹੜੇ ਹਾਲ ਦੇ ਵਿੱਚ ਆਪਾਂ ਰਹੇ ਸੀਗੇ ਰਾਤ, ਇਹ ਏਸੀ ਹਾਲ ਸੀਗਾ ਸਾਰੇ ਦਾ ਸਾਰਾ ਅਤੇ ਇੱਕ ਜਾਣੇ ਦਾ ਸੌ ਰੁਪਿਆ ਰੈਂਟ ਸੀ। ਰੈਂਟ ਕਹਿ ਲਓ ਚਾਹੇ ਸੇਵਾ ਕਹਿ ਲਓ, ਇੱਕ ਜਾਣੇ ਦਾ ਜਿਹੜਾ ਸੌ ਰੁਪਿਆ ਲੱਗਿਆ ਸੀਗਾ। ਅਸੀਂ ਚਾਰ ਜਾਣੇ ਸੀ, ਚਾਰ ਸੌ ਰੁਪਿਆ ਦਿੱਤਾ ਸੀ। ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਦੇ ਅੰਦਰੋਂ ਹੀ ਸਰਾਣੇ, ਚਾਦਰਾਂ ਉੱਪਰ ਲੈਣ ਲਈ ਅਤੇ ਜਿਹੜਾ ਟਾਵਲ ਮਿਲ ਜਾਂਦੇ ਆ, ਬਹੁਤ ਹੀ ਸਾਫ਼ ਸੁਥਰੇ, ਜਿਨ੍ਹਾਂ ਦਾ ਰੈਂਟ ਸਿਰਫ ਦਸ ਰੁਪਏ ਹੁੰਦਾ ਵਾ। ਜੇ ਜਿਵੇਂ ਚਾਰ ਸਰਾਣੇ, ਚਾਰ ਚਾਦਰਾਂ ਅਤੇ ਦੋ ਟਾਵਲ ਲਏ ਸੀ, ਦਸ ਚੀਜ਼ਾਂ ਦਾ ਸੌ ਰੁਪਿਆ ਰੈਂਟ ਜਾਂ ਸੇਵਾ ਕਹਿ ਲਓ ਦਿੱਤੀ ਸੀਗੀ। ਮਗਰ ਇਹਦੀ ਸਿਕਿਉਰਿਟੀ ਜਮ੍ਹਾਂ ਹੁੰਦੀ ਆ ਇੱਕ ਚੀਜ਼ ਦੀ ਸੌ ਰੁਪਿਆ। ਜਿਵੇਂ ਦਸ ਚੀਜ਼ਾਂ ਸੀ ਤਾਂ ਅਸੀਂ ਹਜ਼ਾਰ ਰੁਪਿਆ ਜਮ੍ਹਾਂ ਕਰਵਾਇਆ ਸੀ, ਜਿਹੜਾ ਕਿ ਅਗਲੇ ਦਿਨ ਜਦੋਂ ਅਸੀਂ ਜਮ੍ਹਾਂ ਕਰਵਾਈ ਸਰਾਣੇ, ਚਾਦਰਾਂ ਅਤੇ ਟਾਵਲ, ਉਹ ਸਾਨੂੰ ਜਿਹੜੇ ਹਜ਼ਾਰ ਰੁਪਿਆ ਵਾਪਸ ਦੇ ਦਿੱਤਾ ਗਿਆ ਅਤੇ ਸੌ ਰੁਪਿਆ ਸੇਵਾ ਲੈ ਲਿੱਤੀ ਗਈ ਇਹਨਾਂ ਦੀ। ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ।
ਚਲੋ ਜੀ, ਸੰਗਤਾਂ ਵੀ ਉੱਠ ਖੜੀਆਂ ਸਾਰੀਆਂ ਤੇ ਆਓ ਚੱਲਦੇ ਹਾਂ ਆਪਾਂ। ਹਾਂਜੀ, ਜਾਂ ਫਿਰ ਰਸੀਦ ਲੈ ਜਾ ਇਕੱਲਾ ਤੂੰ, ਤੈਨੂੰ
ਰੈਡੀ ਹੋ ਗਿਆ ਜੀ, ਅੱਗੇ ਚਾਲੇ ਪਾ ਲਏ ਆ ਗੋਬਿੰਦ ਘਾਟ ਨੂੰ ਤੇ ਉਸ ਤੋਂ ਪਹਿਲਾਂ ਦਰਸ਼ਨ ਕਰਦੇ, ਵਾਹਿਗੁਰੂ ਜੀ ਦਾ ਆਸ਼ੀਰਵਾਦ ਲੈਂਦੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼।
ਇਹ ਸੀ ਏਸੀ ਹਾਲ ਬਲਾਕ ਨੰਬਰ ਚਾਰ, ਜਿੱਥੇ ਆਪਾਂ ਰਾਤ ਰੁਕੇ ਸੀਗੇ। ਬਹੁਤ ਵਧੀਆ ਰਿਹਾ ਤੇ ਬਾਕੀ ਸੰਗਤਾਂ ਤਿਆਰ ਹੋ ਗਈਆਂ, ਆਪਦਾ ਆਪਦਾ ਤਿਆਰੀਆਂ ਕਰਕੇ ਸਾਰੇ ਜਣੇ ਚੱਲ ਰਹੇ ਆ। ਕੋਈ ਯਾਤਰਾ ਤੇ ਜਾ ਰਿਹਾ ਤੇ ਕੋਈ ਯਾਤਰਾ ਤੋਂ ਵਾਪਸ ਆ ਕੇ ਆਪਦੇ ਘਰ ਨੂੰ ਪਰਤ ਰਿਹਾ। ਦੋਸਤੋ, ਆਹ ਨਾ ਗੁਰਮਤਿ ਸੰਗੀਤ ਬਾਲ ਵਿਦਿਆਲੇ ਆ, ਜਿਹਦੇ ਵਿੱਚ ਬੱਚਿਆਂ ਨੂੰ ਫ੍ਰੀ ਸਿਖਲਾਈ ਦਿੱਤੀ ਜਾਂਦੀ ਆ, ਜਿਹੜਾ ਗੁਰਮਤਿ ਸੰਗੀਤ ਆਪਣਾ ਹੁੰਦਾ ਵਾ। ਤੇ ਇਸ ਤੋਂ ਇਲਾਵਾ ਇਲਾਵਾ ਉਹਨਾਂ ਦਾ ਰਹਿਣ ਕਰਨ ਦਾ, ਖਾਣ ਪੀਣ ਦਾ ਸਾਰਾ ਕੁਛ ਜਿਹੜਾ ਖਰਚਾ ਜਿਹੜਾ ਹੈਗਾ ਵਾ, ਇਹ ਆਪਣਾ ਗੁਰਦੁਆਰਾ ਟਰੱਸਟ ਵੱਲੋਂ ਕੀਤਾ ਜਾਂਦਾ ਵਾ। ਤੇ ਇਸੇ ਜਗ੍ਹਾ 'ਤੇ ਉਹ ਰਹਿੰਦੇ ਆ, ਇਸੇ ਜਗ੍ਹਾ 'ਤੇ ਆਪਦਾ ਜਿਹੜਾ ਹੈਗਾ ਵਾ ਸਿੱਖਿਆ ਹਾਸਲ ਕਰਦੇ ਆ। ਤੇ ਜਦੋਂ ਪਾਰਕਿੰਗਾਂ ਸਾਰੀਆਂ ਫੁੱਲ ਹੋ ਜਾਂਦੀਆਂ, ਇੱਧਰਲੀਆਂ ਉੱਧਰਲੀਆਂ, ਸੱਜੇ ਖੱਬੇ ਜਿੰਨੀਆਂ ਪਾਰਕਿੰਗਾਂ ਫੁੱਲ ਹੋ ਜਾਂਦੀਆਂ, ਫਿਰ ਵੈਸੇ ਤਾਂ ਇਹ ਗੇਟ ਬੰਦ ਰਹਿੰਦਾ ਹੁੰਦਾ, ਫਿਰ ਇਸ ਗੇਟ ਨੂੰ ਖੋਲ੍ਹ ਦਿੰਦੇ ਆ। ਤੇ ਜਿਵੇਂ ਤੁਸੀਂ ਦੇਖ ਸਕਦੇ ਆ ਗੱਡੀਆਂ ਪਾਰਕਿੰਗ ਲੱਗੀਆਂ ਹੋਈਆਂ ਵਾ, ਤਾਂ ਇਸ ਜਗ੍ਹਾ 'ਤੇ ਗੱਡੀਆਂ ਪਾਰਕਿੰਗ ਹੋ ਜਾਂਦੀਆਂ ਵਾ, ਜਗ੍ਹਾ ਜਦੋਂ ਫੁੱਲ ਹੋ ਜਾਂਦੀ ਆ ਸਾਰੀ। ਬਾਕੀ ਬਿਲਡਿੰਗਸ ਗੁਰਦੁਆਰਾ ਸਾਹਿਬ ਦੀਆਂ ਕਿਆ ਬਾਤਾਂ ਵਾ, ਤੇ ਬਹੁਤ ਸੋਹਣਾ ਅਰੇਂਜਮੈਂਟ ਆ ਸਾਰਾ, ਤੇ ਹਰ ਸਾਲ ਹੀ ਦੇਖੀਦਾ ਆ ਕੇ। ਤੇ ਸੰਗਤਾਂ ਨੂੰ ਬੜਾ ਜਿਹੜਾ ਹੈਗਾ ਉਹ ਥਕਾਵਟ ਹੁੰਦੀ ਹੈ ਇੱਥੇ ਆ ਕੇ, ਜਿਹੜੀ ਸੰਗਤਾਂ ਦੀ ਥਕਾਵਟ ਇੱਥੇ ਆਉਂਦੀ ਆ, ਤਾਂ ਉਹ ਦਰਸ਼ਨ ਕਰਦੇ ਆ। ਉਹ ਫਟਿਆ ਹੀ ਹੈ ਜੀ, ਮਗਰ ਬੱਦਲ ਬਹੁਤ ਆ, ਜਿਵੇਂ ਕਿ ਰਾਤ ਮੀਂਹ ਪਿਆ ਸੀ। ਜੇ ਤੁਸੀਂ ਪਿਛਲੀ ਵੀਡੀਓ ਨਹੀਂ ਦੇਖੀ ਤਾਂ ਦੇਖ ਸਕਦੇ ਆ। ਤੇ ਮੌਸਮ ਅੱਜ ਵੀ ਖਰਾਬ ਆ ਤੇ ਗੋਬਿੰਦ ਘਾਟ ਵੀ ਮੌਸਮ ਖਰਾਬ ਆ ਕਾਫੀ। ਬਾਕੀ ਦੇਖਦੇ ਆ। ਵੀਰੇ ਬਸ ਆਹ ਵੀਡੀਓ ਚੱਲੀ ਹੋਈ ਜਾਂਦੀ, ਇੱਕ ਸਾਡਾ ਸ਼ਾਟ ਲੈ ਲਓ ਚਾਰੇ ਜਾਣਿਆਂ ਦਾ।
ਨਹੀਂ।
ਹਾਂ।
ਕਹਿ ਨਾਨਕ ਅਰਦਾਸ ਮੇਰੀ ਮਨ ਹੋਆ ਮਨ ਜਾਇਆ, ਰਚਨਾ ਤੂੰ ਨਮਸਕਾਰ ਤੇਰੀ ਪਿਆਰ ਨ ਜਾਏ, ਕਿਆ ਸੁਣ ਜਾਏ। ਰਸ ਕੀਤਾ ਜਿਤੈ ਰਸ ਭਲੇ ਨ ਪਾਏ, ਰਸ ਪਾਏ ਭਲੇ ਕੀਆ ਰਸ ਕਾ ਤੂੰ ਜਗ ਮੈਂ ਆਇਆ, ਜੋਤ ਰਖੀ ਤੁਧ ਵਿੱਚ ਕਾ ਤੂੰ ਜਗ ਮੈਂ ਆਇਆ। ਸਦਾ ਪਏ ਮਾਤਾ ਆਪੇ ਪਿਤਾ ਜਿਸ ਜੋ ਪਾਇ ਜਿਸ ਪਾਇਆ, ਅਗਰ ਪ੍ਰਸਾਦੀ ਪੂਜੈ ਤਾ ਤੁਧ ਨਵ ਸਦਾ ਮੁਕਤ ਨਿਤ ਸੁਖੀਐ ਸੁਖ ਦੁਖ ਨਾ ਵਿਆਪੈ, ਦੁਖ ਚਰਨ ਲਾਗੇ ਨਿਤ ਭਾਗੈ ਆਪਣਾ ਕਰਿਆ ਜਾਪੇ। ਅਨੰਦ ਬਾਣੀ ਗੁਣ ਸ਼ਬਦ ਜਾਣੀ ਹਰ ਨਾਮ ਹਰ ਰਸ ਭੋਗੋ। ਕਹਿ ਨਾਨਕ ਪ੍ਰਭ ਆਪ ਮਿਲਿਆ ਕਾਰਨ ਕਾਰਨ ਜੋਗੇ ਜਗੀਰਾ ਮੇਰੇ ਇਸ ਜਗ ਮੈਂ ਆਏ। ਕਹਿ ਕਿਆ ਤੁਧ ਕਰਮ ਕਮਾਇਆ ਕੇ ਕਰਮ ਕਮਾਇਆ ਤੁਧ ਹੋਈ ਕਾਰ ਬਿਨਾ ਵਰ ਨ ਕੋਈ। ਕਹਿ ਨਾਨਕ ਮੈਂ ਭ੍ਰਾਂਤ ਤੇ ਸਚ ਨਿਰਣੈ ਜਗ ਜਗ ਹੋਈ। ਸੁਣੋ ਮੇਰੇ ਸਾਚਾ ਸੁਣਦਾ ਲੋਕ ਠਾਏ, ਸਾਚਾ ਸੁਣਦਾ ਲੋਕ ਪੈ ਸ੍ਰੀ ਲਾਜ ਬਾਣੀ। ਜਿਨ ਸ੍ਰੀ ਮੰਤਰ ਹਰਿਆ ਹੋਵਾ ਰਸਨਾ ਰਸ ਸਮਾਣੇ, ਸਾਚਾ ਲਿਖੋ ਤਾਰੇ ਤਾ ਕੀ ਕਹੀ ਨਾ ਜਾਏ। ਕਹਿ ਨਾਨਕ ਅੰਮ੍ਰਿਤ ਨਾਮ ਸਦਾ ਪਵਿੱਤਰ ਹੋਵਾ, ਸਾਚਾ ਸੱਚਾ ਨਾਮ ਠਾਏ। ਹਰਿ ਜੀਉ ਗੁਫਾ ਅੰਦਰ ਰੱਖ ਕੈ ਵਾਜਾ ਪਵਨ ਵਜਾਇਆ ਵਜਾਇਆ ਵਾਜਾ ਪਵਨ ਤਉ ਦੁਆਰੇ ਪ੍ਰਗਟ ਕੀਏ ਜਿਸ ਭਗਵਾਨ ਆਇਆ ਮਾਇਆ ਮਾਨਸ ਭਇ ਮਾਰੇ।
ਹੁਣ ਜਿਵੇਂ ਸਵੇਰ ਦਾ ਸਮਾਂ ਤੇ ਦੇਖੋ ਰਸ਼ ਕਿੰਨਾ ਰਜਿਸਟ੍ਰੇਸ਼ਨ ਕਰਾਉਣ ਵਾਲਿਆਂ ਦਾ। ਐਕਚੁਅਲੀ ਨਾ ਰਾਤ ਤੂੰ ਦੇਖਿਆ ਨਹੀਂ ਨਾ, ਇਹ ਇਹ ਤੂੰ ਹਨੇਰਾ ਹੋ ਗਿਆ ਸੀ ਆਪਾਂ ਨੂੰ, ਇਹ ਪਹਾੜ ਪੂੜ ਨਜ਼ਰ ਹੀ ਨਹੀਂ ਆ ਰਹੇ ਸੀਗੇ। ਇਹ ਤਾਂ ਤੈਨੂੰ ਹੁਣ ਪਤਾ ਲੱਗਿਆ ਹੋਣਾ ਆਸੇ ਪਾਸੇ ਪਹਾੜ ਆ। ਇਹ ਤਾਂ ਗੁਰਦੁਆਰਾ ਸਾਹਿਬ ਦਾ ਵਿਊ ਹੀ ਬਹੁਤ ਸੋਹਣਾ ਉਹਦਾ। ਦੇਖ ਦੇਖ, ਬਹੁਤ ਘੈਂਟ ਵਿਊ ਆ। ਬਸ ਮੌਸਮ ਇੱਦਾਂ ਹੀ ਰਹਿਣਾ ਜਿੱਦਾਂ ਦਾ ਜਿੱਦਾਂ ਦਾ ਮੈਂ ਕਿਹਾ ਵਿਊ ਹੁਣ ਆ ਰਿਹਾ ਨਾ, ਮੌਸਮ ਇਦਾਂ ਦਾ ਹੀ ਰਹਿਣਾ। ਸਾਰੀਆਂ ਜੇ ਵੀਡੀਓਜ਼ ਆਪਾਂ ਸ਼ੂਟ ਕੀਤੀਆਂ ਇਦਾਂ ਦੇ ਕਲਰ ਹੀ ਆਣਗੇ, I think so. ਕਿੱਥੇ ਆ ਮੈਂ ਸੁਖਪ੍ਰੀਤ ਉੱਪਰ ਜਿਹੋ ਜਿਹਾ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਆ, ਜਿਹੋ ਜਿਹਾ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਦਾ ਡਿਜ਼ਾਈਨ ਆ ਤੇ ਉਸ ਤਰ੍ਹਾਂ ਦੇ ਆ ਉੱਪਰ ਬਣਾਇਆ ਗਿਆ ਵਾ, ਸੇਮ ਟੂ ਸੇਮ। ਬਾਕੀ ਆ ਖਜੂਰਾਂ ਲੱਗੀਆਂ ਦੇਖ ਕਿੰਨੀਆਂ ਸ਼ਾਨਦਾਰ ਲੱਗਦੀਆਂ ਹਨਾ। ਥੋੜੀ ਜਿਹੀ ਤਾਂ ਬਣਾ ਸਕਦੇ ਆ ਆਪਦੀ ਵੀ, ਚੱਲ ਯਾਦ ਹਨਾ। ਘੈਂਟ ਹੋ ਗਿਆ ਮੌਸਮ ਇੱਥੇ ਨਾ ਰਾਤ ਬਾਰਿਸ਼ ਹੋਣ ਕਰਕੇ। ਹਨੀ ਓਏ ਉਰੇ ਆ ਭੱਜ ਕੇ, ਉਹ ਚਾਹ ਲਿਆ ਦੇ ਯਾਰ ਥੋੜੀ ਜਿਹੀ ਹੋਰ। ਹਾਂ ਮੈਂ ਪਵਾਈ ਥੋੜੀ ਯਾਰ। ਹੋਰ ਚਾਹ ਬਹੁਤ ਸਵਾਦ ਆ।
ਚਾਹ ਸਵਾਦ ਆ ਨਾ, ਗੁੜ ਵਾਲੀ ਕਿ ਗੰਢ ਵਾਲੀ?
ਆਪਾਂ ਨੂੰ ਉੱਥੇ ਉਤਰਨਾ ਪੈਣਾ ਪਹੁੰਚੂ। ਮੈਂ ਕਹਿੰਦਾ ਲੈ ਹੀ ਲਈਏ ਆਪਾਂ ਇੱਕ ਇੱਕ ਦੋ ਦੋ ਪਹੁੰਚੂ, ਮੈਂ ਤਾਂ ਕਹਿੰਦਾ।
ਲਾ ਲਓ, ਆਹੋ, ਕੋਈ ਨਹੀਂ, ਫਿਰ ਕੀ ਲੈ ਲਓ।
ਦੋਸਤੋ, ਤੁਹਾਡਾ ਸਾਰਿਆਂ ਦਾ ਇੱਥੋਂ ਤੱਕ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ, ਤੇ ਇਸ ਤੋਂ ਅਗਲੀ ਵੀਡੀਓ ਦੇਖਣੀ ਨਾ ਭੁੱਲਿਓ, ਕਿਉਂਕਿ ਆਪਾਂ ਰਿਸ਼ੀਕੇਸ਼ ਤੋਂ ਦੇਵ ਪ੍ਰਯਾਗ, ਸ਼੍ਰੀਨਗਰ, ਰੁਦਰ ਪ੍ਰਯਾਗ, ਕਰਨ ਪ੍ਰਯਾਗ, ਚਮੋਲੀ ਤੋਂ ਹੁੰਦੇ ਹੋਏ ਜੋਸ਼ੀ ਮਠ ਰੁਕ ਰੁਕ ਕੇ ਜਾਵਾਂਗੇ। ਜੋਸ਼ੀ ਮਠ ਤੋਂ ਆਪਾਂ ਜਿਹੜਾ ਗੋਬਿੰਦ ਘਾਟ ਪਹੁੰਚਾਂਗੇ। ਤਾਂ ਬਣੇ ਰਹੋ ਇਸ ਚੈਨਲ ਦੇ ਉੱਤੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।